ਤੁਸੀਂ ਦੇਖ ਰਹੇ ਜੇ Max ਚੌਵੀ Punjab ਨਿਊਜ਼ ਚੈਨਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਬੀਐਸਐਫ ਇੱਕ ਸੌ ਅਠਤਾਲੀ ਬਟਾਲੀਅਨ ਸੈਕਟਰ ਖੇਮਕਰਨ ਵੱਲੋਂ ਨਿਰਮਾਣ ਹਸਪਤਾਲ ਅੰਮ੍ਰਿਤਸਰ ਦੇ ਡਾਕਟਰਾਂ ਦੇ ਨਾਲ ਮਿਲ ਕੇ ਖੂਨਦਾਨ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ B S F second in command Salinder Kumar Singh, C S C Khemkaran, S M O doctor Bachittar Singh, B S F ਇੱਕ ਸੌ ਅਠਤਾਲੀ battalion medical officer doctor Parveen Kumar, ਨਿਰਮਾਣ ਹਸਪਤਾਲ ਡਾਕਟਰ ਪਰਮਜੀਤ ਸਿੰਘ ਅਤੇ ਇਸ ਖੂਨਦਾਨ ਕੈਂਪ ਵਿੱਚ ਸੱਠ ਤੋਂ ਸੱਤਰ ਬੀਐਸਐਫ ਨੌਜਵਾਨਾਂ ਨੇ ਖੂਨਦਾਨ ਕੀਤਾ। ਅਤੇ ਇਸ ਮੌਕੇ ਤੇ ਪੱਤਰਕਾਰਾਂ ਨਾਲ ਜਾਣਕਾਰੀ ਸਾਂਝੀ ਕਰਦੇ ਹੋਏ B S F second in command Salinder Kumar Singh ਨੇ ਦੱਸਿਆ ਕਿ ਜਿੱਥੇ ਬੀਐਸਐਫ ਬਾਰਡਰ ਤੇ ਰਹਿ ਕੇ ਲੋਕਾਂ ਦੀ ਸੇਵਾ ਕਰ ਰਹੀ ਹੈ, ਉੱਥੇ ਬੀਐਸਐਫ ਸਮੇਂ-ਸਮੇਂ ਸਿਰ ਫ੍ਰੀ ਮੈਡੀਕਲ ਕੈਂਪ ਲਗਾ ਕੇ ਖੂਨਦਾਨ ਕਰਕੇ ਆਪਣੇ ਦੇਸ਼ ਵਾਸੀਆਂ ਦੀ ਦਿਲ ਦੀ ਗਹਿਰਾਈਆਂ ਤੋਂ ਸੇਵਾ ਕਰ ਰਹੀ ਹੈ। ਅਤੇ ਇਸ ਮੌਕੇ ਤੇ ਐਸਐਮਓ ਬਚਿੱਤਰ ਸਿੰਘ ਸੀਐਸਸੀ ਖੇਮਕਰਨ ਨੇ ਬੀਐਸਐਫ ਦੇ ਇਸ ਖੂਨਦਾਨ ਕੈਂਪ ਦਾ ਸ਼ਲਾਘਾ ਕਰਦੇ ਹੋਏ ਕਿਹਾ ਕਿ ਬੀਐਸਐਫ ਦਾ ਇਹ ਸ਼ਲਾਘਾਯੋਗ ਕਦਮ ਹੈ, ਜਿੱਥੇ ਕਿ ਬਾਰਡਰ ਦੇ ਵਸੇ ਲੋਕਾਂ ਦੀ ਇਹ ਰਾਖੀ ਕਰਦੀ ਹੈ, ਉੱਥੇ ਹੀ ਉਹਨਾਂ ਦੀ ਸਿਹਤ ਦੇ ਲਈ ਜਿਹੜਾ ਇਹਨਾਂ ਨੇ ਇਹਨਾਂ ਵੱਲੋਂ ਖੂਨਦਾਨ ਕੈਂਪ ਲਗਾਇਆ ਜਾਂਦਾ ਹੈ, ਜੋ ਕਿ ਕਿਸੇ ਨੂੰ ਵੀ ਜ਼ਰੂਰਤ ਪੈਣ ਤੇ ਕਿਸੇ ਦੀ ਜਾਨ ਬਚਾਈ ਜਾ ਸਕੇ। ਤੁਸੀਂ ਵੀ ਦੇਖੋ ਦਵਿੰਦਰ ਸਹੋਤਾ ਦੀ ਵਿਸ਼ੇਸ਼ ਰਿਪੋਰਟ।
ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Max ਚੌਵੀ Punjab ਨਿਊਜ਼ ਚੈਨਲ। ਅੱਜ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਸ਼ਹਿਰ ਖੇਮਕਰਨ ਵਿਖੇ ਪਹੁੰਚੇ ਹਾਂ, ਜਿੱਥੇ ਕਿ ਬੀਐਸਐਫ ਇੱਕ ਸੌ ਅਠਤਾਲੀ ਬਟਾਲੀਅਨ ਵੱਲੋਂ ਫ੍ਰੀ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਕਿ ਬੀਐਸਐਫ ਦੇ ਜਵਾਨ ਜਿਹੜੇ ਖੂਨਦਾਨ ਕਰ ਰਹੇ ਆ। ਸੋ ਮੈਂ ਤੁਹਾਨੂੰ ਦਿਖਾਵਾਂਗਾ ਕਿ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਦਿਖਾਓ ਤਸਵੀਰਾਂ ਕਿ ਇਹ ਖੂਨਦਾਨ ਜਿਹੜਾ ਅ, ਕਰਨ ਦੇ ਨਾਲ ਕਿਸੇ ਦੀ ਵੀ ਜਾਨ ਬਚਾਈ ਜਾ ਸਕਦੀ ਹੈ। ਤੁਸੀਂ ਦੇਖ ਰਹੇ ਹੋ Max ਚੌਵੀ Punjab ਨਿਊਜ਼ ਚੈਨਲ। ਦੋਸਤੋ, ਆ ਦੇਖੋ ਕਿ ਇੱਥੇ ਪਰਚੀ ਕੱ-
हमारा मैसेज हमेशा से अ, जो रहा, मैं वही दोहराना चाहूँगा कि बॉर्डर सिक्योरिटी फोर्स ना सिर्फ अ, जो बॉर्डर पे हमारा जो असाइन टास्क है, देश की सीमाओं की रक्षा करने वाला, इसके अलावा जो लोकल पॉपुलेशन है उनके भले के लिए और इसके अलावा जो सामाजिक गतिविधियां रहती हैं, सामाजिक सोशल एक्टिविटीज़, जिसमें ब्लड डोनेशन और दूसरी चीज़ें, मेडिकल कैंप वगैरह शामिल हैं। तो ये ब्लड डोनेशन कैंप एक अ, हमारी अ, तरफ से एक योगदान है, एक हमारा पार्ट है कि अ, जो मेडिकल हेल्प जिन लोगों को ब्लड की ज़रूरत रहती है, उनको समय पर ब्लड मिल सके। तो ये कंट्रीब्यूशन है हमारी साइड से।
ਸਾਡੇ ਨਾਲ
और इसके लिए ये अ, जो ऑर्गेनाइज़ किया जा रहा है, ये निर्माण हॉस्पिटल अमृतसर, एस एम ओ साहब सी एच सी खेमकरण, इनका हेल्प रहा, डॉक्टर प्रवीण, जो हमारे डॉक्टर हैं, मेडिकल ऑफिसर, तो इनके योगदान से मेडिकल कैंप ऑर्गेनाइज़ किया जा रहा है।
Thank you ਜੀ। ਐਸਐਮਓ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਜਿੱਥੇ ਕਿ ਬੀਐਸਐਫ ਲਗਾਤਾਰ ਜਿਹੜਾ ਬਾਰਡਰ ਦੇ ਉੱਤੇ ਰਹਿ ਕੇ ਆਮ ਪਬਲਿਕ ਦੀ ਸੇਵਾ ਕਰਦੀ ਹੈ, ਉੱਥੇ ਸਮੇਂ-ਸਮੇਂ ਸਿਰ ਜਿਹੜਾ ਫ੍ਰੀ ਮੈਡੀਕਲ ਕੈਂਪ ਜਾਂ ਇਹ ਖੂਨਦਾਨ ਕੈਂਪ ਲਗਾ ਰਹੀ ਹੈ?
ਇਹ ਬੀਐਸਐਫ ਦਾ ਬਹੁਤ ਵਧੀਆ ਵਧੀਆ ਉਪਰਾਲਾ ਵਾ। ਇੱਕ ਜਾਂ ਖੂਨਦਾਨ ਹੈ, ਇੱਕ ਜੀਵਨ ਦਾਨ ਕਰਨ ਦੇ ਬਰਾਬਰ ਆ। ਇਹ ਇਕੱਲੇ ਆਪਣਾ ਬੀਐਸਐਫ ਬਾਰਡਰ 'ਤੇ ਨਹੀਂ ਆਪਾਂ ਨੂੰ ਦੇਸ਼ ਦੀ ਸੇਵਾ ਕਰ ਰਹੀ, ਲੋਕਾਂ ਦੀ ਸੇਵਾ ਵੀ ਕਰ ਰਹੀ ਇਹਦੇ ਵਿੱਚ। ਇਹ ਮੇਰੇ ਵੱਲੋਂ ਤਾਂ ਬਹੁਤ ਵਧੀਆ ਉਪਰਾਲਾ ਜੀ ਬਲੱਡ ਨੂੰ ਖੂਨਦਾਨ ਦੇ ਵਿੱਚ।
ਹਾਂਜੀ, ਡਾਕਟਰ ਪਰਮਜੀਤ ਜੀ, ਅ, ਕੀ ਕਹਿਣਾ ਚਾਹੁੰਦੇ ਹੋ ਬੀਐਸਐਫ ਦੇ ਇਸ ਸ਼ਲਾਘਾਯੋਗ ਕਦਮ ਦਾ ਤੇ ਆਮ ਪਬਲਿਕ ਨੂੰ ਤੁਹਾਡਾ ਕੀ ਮੈਸੇਜ ਹੈ?
ਮੈਂ ਡਾਕਟਰ ਪਰਮਜੀਤ, ਨਿਰਮਾਣ ਹਸਪਤਾਲ ਅੰਮ੍ਰਿਤਸਰ ਤੋਂ। ਬੀਐਸਐਫ ਸਹਿਯੋਗ ਨਾਲ ਅਸੀਂ ਇੱਥੇ ਖੂਨਦਾਨ ਕੈਂਪ ਲਗਾਇਆ ਹੈ ਤਾਂ ਕਿ ਜਿਨ੍ਹਾਂ ਲੋਕਾਂ ਨੂੰ ਖੂਨ ਦੀ ਸਖਤ ਜ਼ਰੂਰਤ ਹੈ, ਉਹਨਾਂ ਨੂੰ ਕਿਤੇ ਭਟਕਣਾ ਨਾ ਪਵੇ ਔਰ ਜਲਦੀ ਜਲਦੀ ਖੂਨ ਪ੍ਰੋਵਾਈਡ ਹੋ ਸਕੇ।
ਇਹ ਡਾਕਟਰ ਸਾਹਿਬ, ਇਹ ਜਿਹੜਾ ਤੁਸੀਂ ਇਹ ਖੂਨਦਾਨ ਇੱਥੇ ਕਰ ਰਹੇ ਆ ਨ- ਨੌਜਵਾਨ ਬੀਐਸਐਫ ਦੇ, ਤੇ ਇਹ ਕਿੱਥੇ ਲੈ ਕੇ ਜਾਓਗੇ ਤੇ ਇਹਦਾ ਕਿਸ ਤਰ੍ਹਾਂ ਇਸਤੇਮਾਲ ਜਾਂ ਆਮ ਪਬਲਿਕ ਨੂੰ ਕਿਸ ਤਰ੍ਹਾਂ ਮਿਲ ਸਕਦਾ?
ਇਹ ਅੰਮ੍ਰਿਤਸਰ ਬਲੱਡ ਬੈਂਕ ਦੇ ਵਿੱਚ ਜਾਏਗਾ, ਵੱਖ ਵੱਖ ਬਲੱਡ ਬੈਂਕਾਂ ਦੇ ਵਿੱਚ ਜਾਏਗਾ, ਠੀਕ ਹੈ। ਜਿੱਥੇ ਵੀ ਜਦੋਂ ਕਿਸੇ ਨੂੰ ਜ਼ਰੂਰਤ ਹੋਏਗੀ, ਜਿਹੜੇ ਗਰੁੱਪ ਦੀ ਜ਼ਰੂਰਤ ਹੋਏਗੀ, ਉਹ ਆਰਾਮ ਨਾਲ ਉੱਥੋਂ ਉਹਨੂੰ ਪ੍ਰੋਵਾਈਡ ਹੋ ਜਾਏਗਾ।
Thank you.